ਰੈਡੀਮੇਡ ਕੱਪੜਿਆਂ ਦੀ ਦੁਕਾਨ ਤੇ ਲੱਖਾਂ ਦੀਆਂ ਜੀਨਾ, ਜੈਕਟਾਂ ਅਤੇ ਹਜ਼ਾਰਾਂ ਰੁਪਏ ਲੈ ਗਏ ਚੋਰ। ਗੁਰਦਾਸਪੁਰ ਦੇ ਕਸਬਾ ਦੀਨਾ ਨਗਰ ਵਿੱਚ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ। ਤਾਜ਼ਾ ਘਟਨਾ ਵਿੱਚ ਸ਼ਹਿਰ ਦੇ ਵਿਵੇਕਾਨੰਦ ਸਕੂਲ ਨੇੜੇ ਸਥਿਤ ਇੱਕ ਰੈਡੀਮੇਡ ਕੱਪੜਿਆਂ ਦੀ ਦੁਕਾਨ ਤੇ ਚੋਰਾਂ ਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪੋਸ਼ਾਕ ਰੈਡੀਮੇਡ ਨਾਮ ਦੀ ਦੁਕਾਨ ਦੇ ਤਾਲੇ ਤੋੜ ਕੇ ਚੋਰ ਹਜ਼ਾਰਾਂ ਦੀ ਨਕਦੀ ਤੇ ਲੱਖਾਂ ਦਾ ਕੱਪੜਾ, ਜਿਨ੍ਹਾਂ ਵਿੱਚ ਉਹ ਜੀਨਾਂ ਅਤੇ ਜੈਕਟਾਂ ਵੀ ਸ਼ਾਮਿਲ ਹਨ, ਜੋ ਦੁਕਾਨਦਾਰ ਵੇਚਣ ਲਈ ਖਰੀਦ ਕੇ ਲਿਆਇਆ ਸੀ ਅਤੇ ਲਿਫਾਫੇ ਵਿੱਚ ਬੰਦ ਸੀ, ਲੈ ਕੇ ਫਰਾਰ ਹੋ ਗਏ ਹਨ। ਚੋਰਾਂ ਵੱਲੋਂ ਸ਼ਟਰ ਨੂੰ ਕਿਸੇ ਰਾਡ ਜਾਂ ਜੈਕ ਨਾਲ ਤੋੜਿਆ ਗਿਆ। ਦੁਕਾਨਦਾਰ ਜਗਦੀਪ ਪ੍ਰਕਾਸ਼ ਅਨੁਸਾਰ ਉਸ ਦਾ ਸਮਾਨ ਜੋ ਹਜੇ ਲਿਫਾਫੇ ਵਿੱਚੋਂ ਵੀ ਨਹੀਂ ਕੱਢਿਆ ਸੀ, ਉਸ ਨੂੰ ਚੋਰ ਲੈ ਗਏ ਹਨ, ਜਦਕਿ ਕੁਝ ਹੋਰ ਰੈਡੀਮੇਡ ਕੱਪੜੇ ਅਤੇ ਵੀਹ ਹਜ਼ਾਰ ਦੇ ਕਰੀਬ ਦੀ ਨਕਦੀ ਵੀ ਚੋਰਾਂ ਵੱਲੋਂ ਚੋਰੀ ਕੀਤੀ ਗਈ ਹੈ। ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਆਓ ਵੇਖਦੇ ਹਾਂ ਦੀਨਾਨਗਰ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲ ਐਮ ਆਈ ਟੀਵੀ ਤੋਂ ਖਾਸ ਰਿਪੋਰਟ।
ਮੇਰਾ ਜਗਦੀਪ ਪ੍ਰਕਾਸ਼ ਨਾਮ ਆ ਭਾਜੀ। ਮੈਨੂੰ ਸਵੇਰੇ ਫੋਨ ਆਇਆ ਸੀ ਸੱਤ ਸਾਢੇ ਸੱਤ ਵਜੇ ਦੇ ਆਸ-ਪਾਸ, ਤੇਰੀ ਦੁਕਾਨ ਦਾ ਸ਼ਟਰ ਟੁੱਟੇ ਦਾ ਆ। ਫਿਰ ਮੇਰੇ ਲਾਗੇ ਦੋਸਤ ਆ, ਮੈਂ ਉਹਨਾਂ ਨੂੰ ਫੋਨ ਕੀਤਾ, ਉਹ ਆਏ ਪਹਿਲੇ ਮੇਰੇ ਤੋਂ ਪਹਿਲੇ। ਫਿਰ ਮੈਂ ਆਇਆ, ਦੇਖਿਆ ਤੇ ਸ਼ਟਰ ਟੁੱਟੇ ਦਾ ਸੀ ਤੇ ਅੰਦਰ ਵੜ ਕੇ ਉਹਨਾਂ ਨੇ ਸਮਾਨ ਸਮੂਨ ਸਾਰਾ ਲੈ ਗਏ ਦੇ ਆ। ਨੁਕਸਾਨ ਭਾਜੀ, ਜੈਕਟਾਂ ਹਜੇ ਨਵੀਆਂ ਆਈ ਦੀਆਂ ਸੀ, ਚਾਰ ਪੰਜ ਪੰਜ ਲਿਫਾਫੇ ਸੀ, ਹਜੇ ਉਹ ਖੋਲੀਆਂ ਵੀ ਨਹੀਂ ਸੀ। ਬਾਕੀ ਜਿਹੜਾ ਓਪਨਲੀ ਸਮਾਨ ਸਾਰਾ, ਜੀਨਾਂ ਜੂਨਾਂ, ਅਸੈਸਰੀ ਸਾਰਾ ਕੁਛ ਲੈ ਗਏ ਦੇ ਆ। ਬਾਕੀ ਹਜੇ ਮੈਂ ਦੇਖ ਰਿਹਾ ਵਾਂ। ਅੰਦਾਜ਼ਾ ਭਾਜੀ ਹਜੇ ਤੇ ਕੁਛ ਕਹਿ ਨਹੀਂ ਸਕਦੇ, ਹਜੇ ਤੇ ਪੂਰਾ ਪ੍ਰੋਪਰ ਦੇਖ ਕੇ ਫੇਰ ਹੀ ਪਤਾ ਲੱਗੇਗਾ। ਉੱਦਾਂ ਜਿਹੜੀਆਂ ਜੈਕਟਾਂ ਵਾਲੇ ਲਿਫਾਫੇ ਸੀ ਉਹ ਡੇਢ ਪੌਣੇ ਦੋ ਲੱਖ ਦੇ ਹੈਗੇ ਸੀ। ਬਾਕੀ ਸਾਰਾ ਤੁਹਾਡੇ ਸਾਹਮਣੇ ਤੁਸੀਂ ਦੇਖਦੇ ਪਏ ਹੋ ਸਾਰਾ, ਪੈਂਟਾਂ ਪੁੰਟਾਂ, ਵੱਡੇ ਜੈਕਟਾਂ, ਟਰੈਕ ਸੂਟ, ਅਸੈਸਰੀ ਵਗੈਰਾ ਸਾਰੇ, ਪਰਸ ਪੁਰਸ ਸਾਰੇ, ਛੋਟੀਆਂ ਚੀਜ਼ਾਂ ਸਾਰਾ ਕੁਛ ਲੈ ਗਏ ਆ। ਪੁਲਿਸ ਕੋਲ ਗਏ ਸੀ ਭਾਜੀ, ਆਏ ਆ, ਉਹ ਦੇਖ ਕੇ ਤੇ ਚਲੇ ਗਏ ਆ। ਹੁਣ ਉਹ ਮਤਲਬ ਉਹਨਾਂ ਨੇ ਥਾਣੇ ਬੁਲਾਇਆ, ਕਹਿੰਦੇ ਆਪਣਾ ਦੇਖ ਕੇ ਪਹਿਲੇ ਚੰਗੀ ਤਰ੍ਹਾਂ ਫਿਰ ਆਓ। ਮੈਂ ਚਾਹੁੰਦਾ ਕਿ ਭਾਜੀ ਕੈਮਰੇ ਕੂਮਰੇ ਚੈੱਕ ਕਰਵਾਉਣ ਪੁਲਿਸ ਵਾਲੇ ਜਿਹੜੇ ਲਾਗੇ ਲੱਗੇ ਦੇ ਆ, ਸਕੂਲਾਂ ਸਕਾਲਾਂ ਦੇ ਮੇਰੇ ਨਾਲ ਲੱਗੇ ਦੇ ਸਾਰੇ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਫੜਨ ਤੇ ਮੇਰਾ ਜਿਹੜਾ ਨੁਕਸਾਨ ਹੋਇਆ ਭਰਿਆ ਜਾਏ।
ਨਹੀਂ ਤੇ ਸ਼ਟਰ ਜਦੋਂ ਤੋੜਿਆ, ਕਿੱਦਾਂ ਤੋੜਿਆ?
ਸ਼ਟਰ ਭਾਜੀ ਉਹਨਾਂ ਨੇ ਸਾਈਡ ਤੋਂ, ਮਤਲਬ ਸ਼ਾਇਦ ਉਹਨਾਂ ਨੇ ਕੋਈ ਲੋਹੇ ਦੀ ਰੋਡ ਰੋਡ ਨਾਲ ਸ਼ਟਰ ਤੋੜੇ ਦਾ ਆ ਮਤਲਬ, ਤੇ ਇਹ ਸ਼ੀਸ਼ੇ ਦਾ ਲੋਕ ਹੀ ਇਹ ਟੁੱਟੇ ਦਾ ਆ, ਬਾਕੀ ਜਿਹੜੇ ਲੋਕ ਨਹੀਂ ਟੁੱਟੇ ਦੇ, ਉਹਨਾਂ ਨੇ ਸ਼ਟਰ ਦੀ ਸਾਈਡ ਤੋਂ ਤੋੜੇ ਦਾ ਆ ਤੇ ਉਹ ਅੰਦਰ ਵੜੇ ਦੇ ਆ। ਬਾਕੀ ਅੰਦਰ ਲਾਈਟਾਂ ਲੂਈਟਾਂ ਜਗੀ ਦੇ, ਪੱਖੇ ਪੁੱਖੇ ਸਾਰੇ।